ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟ ਕਰੀਏ ਕਿਉਂਕਿ ਸਾਡੇ ਬੱਚਿਆਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ ਹੈ ਪੰਜਾਬ ਤਾਂ ਵੈਸੇ ਹੀ ਬਹੁਤ ਟੈਲੈਂਟਡ ਹੈ ਸੋ ਪੈਸਾ ਸਹੀ ਤਰੀਕੇ ਨਾਲ ਯੂਜ਼ ਹੋ ਰਿਹਾ ਹੈ ਅਸੀਂ ਖੁਸ਼ਕਿਸਮਤ ਸਮਝਦੇ ਆ ਆਪਣੇ ਆਪ ਨੂੰ ਕਿ ਹੈ ਜੀ ਸਾਡੇ ਨਾਲ ਟੀਮ ਜੁੜੀ ਹੋਈ ਹੈ ਐਮਐਲਏ ਸਾਹਿਬ ਜੁੜੇ ਹੋਏ ਨੇ ਸਰਕਾਰੀ ਪੈਸਿਆਂ ਦੀ ਵੇਸਟੇਜ ਨਹੀਂ ਹੋਣੀ ਖੂੰਨ ਦੇ ਰਹੇ ਹਰ ਇੱਕ ਇੱਕ ਪੈਸਾ ਜਿਹੜਾ ਆਪਣੇ ਪੈਸੇ ਵਾਂਗ ਯੂਜ਼ ਕਰ ਰਹੇ ਨੇ ਤੇ ਬੱਚਿਆਂ ਨੂੰ ਸਹੂਲਤ ਪ੍ਰੋਵਾਈਡ ਕਰ ਰਹੇ ਨੇ ਸਰਕਾਰੀ ਕਾਲਜ ਕਰਮ ਸਰਚ ਪਹੁੰਚੇ ਸਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਸਵਾਨ ਗਿਆਸਪੁਰਾ ਜੀ ਐਮਐਲਏ ਮਲੇਰ ਕੋਟਲਾ ਜਮੀਲੂ ਰਹਿਮਾਨ ਜੀ ਸਾਡੇ ਕਾਲਜ ਦੀ ਸਾਰੀ ਟੀਮ ਸਾਰਾ ਸਟਾਫ ਪ੍ਰਿੰਸੀਪਲ ਸਾਹਿਬ ਸਾਰੇ ਮੇਰੇ ਵੀਰ ਭੈਣ ਫਤਿਹ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਅੱਜ ਪਤਾ ਲੱਗਦਾ ਕਿ ਪੰਜਾਬ 'ਚ ਕੋਈ ਟੈਲੈਂਟ ਦੀ ਕਮੀ ਨਹੀਂ ਹੈ ਕਿਉਂਕਿ 3-4 ਘੰਟੇ ਹੋ ਗਏ ਸਾਨੂੰ ਵੀ ਬੈਠਿਆਂ ਨੂੰ ਮੈਂ ਤੁਹਾਡਾ ਧੰਨਵਾਦ ਕਰਦੀ ਆ ਸਾਰਿਆਂ ਦਾ ਕਵੀਆਂ ਦਾ ਕਿ ਤੁਸੀਂ ਸਾਨੂੰ ਲਫ਼ਜ਼ਾਂ ਦੇ ਜਾਲ ਚ ਇਹ ਜਿਹਾ ਉਲਝਾ ਕੇ ਰੱਖਿਆ ਕਿ ਅਸੀਂ 1 ਮਿੰਟ ਵੀ ਬੋਰ ਨਹੀਂ ਹੋਏ ਐਂਟਰਟੇਨ ਤੁਸੀਂ ਇੰਨਾ ਕੀਤਾ ਕਿਉਂਕਿ ਇਹ ਜਿਹੇ ਪ੍ਰੋਗਰਾਮਸ ਯੂਜੂਲੀ ਹੁੰਦੇ ਨਹੀਂ ਮੈਂ ਪਹਿਲੀ ਵਾਰ ਕਿਸੇ ਕਵੀ ਦਰਬਾਰ 'ਚ ਅੱਜ ਪਹੁੰਚੀ ਆ ਤੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਹੈ ਕਿਉਂਕਿ ਤੁਸੀਂ ਬਹੁਤ ਪੜ੍ਹੇ ਲਿਖੇ ਲੋਗ ਹੋ ਸੂਝਵਾਨ ਲੋਗ ਹੋ ਜਿਹੜਾ ਸਮਾਜ ਦਾ ਦੁੱਖ ਹੈ ਦਰਦ ਹੈ ਤੁਸੀਂ ਚੰਦ ਕੇ ਲਫ਼ਜ਼ਾਂ ਚ ਬਿਆਨ ਕਰ ਦਿੰਨੇ ਹੋ ਤੋ ਇਹ ਜਿਹਾ ਬਿਆਨ ਕਰਦੇ ਹੋ ਕਿ ਬੰਦਾ ਸੋਚਣ ਵਾਲਾ ਸੋਚਦਾ ਰਹਿ ਜਾਂਦਾ ਕਿ ਇਹ ਵੀ ਚੱਲ ਰਿਹਾ ਹੈ ਇਹ ਵੀ ਹੋ ਰਿਹਾ ਹੈ ਜਿਵੇਂ ਜੰਗ ਬਾਰੇ ਗੱਲ ਕੀਤੀ ਹੋਰ ਕਈ ਮਸਲੇ ਜਿਹੜੇ ਚੱਕੇ ਗਏ ਨੇ ਬਹੁਤ ਚੰਦ ਲਫ਼ਜ਼ਾਂ ਚ ਤੁਸੀਂ ਬਹੁਤ ਡੂੰਗੀ ਸੱਟ ਮਾਰੀ ਹੈ ਸੋ ਸਰਕਾਰ ਜਿਹੜੀ ਉਹ ਹਮੇਸ਼ਾ ਵਿਦਿਆ ਨੂੰ ਪਹਿਲੇ ਨੰਬਰ ਤੇ ਤਰਜੀ ਦਿੰਦੀ ਹੈ ਮੁੱਖ ਮੰਤਰੀ ਸਾਹਿਬ ਦੀ ਵੀ ਸੋਚ ਹੈ ਕਿ ਜਿਹੜੀ ਐਜੂਕੇਸ਼ਨ ਹੈ ਉਹ ਫਰਸਟ ਪ੍ਰਾਇੋਰਟੀ ਹੈ ਸਰਕਾਰ ਦੀ ਜੇ ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ ਸਾਡਾ ਸਮਾਜ ਪੜ੍ਹਿਆ ਲਿਖਿਆ ਹੋਊਗਾ ਤਾਂ ਹੀ ਤਰੱਕੀ ਹੋ ਸਕਦੀ ਹੈ ਇੱਕ ਵਿਦਿਆ ਹੀ ਇਹ ਜੀ ਚੀਜ਼ ਹੈ ਜਿਹੜੀ ਬੇਰੋਜ਼ਗਾਰੀ ਦੀ ਗਰੀਬੀ ਦੇ ਹਨੇਰਿਆਂ ਨੂੰ ਚੱਕ ਸਕਦੀ ਹੈ ਘਰਾਂ 'ਚ ਰੌਸ਼ਨੀ ਪਾਤਾ ਕਰ ਸਕਦੀ ਹੈ ਅੱਜ ਮੈਨੂੰ ਇੱਥੇ ਪਹੁੰਚ ਕੇ ਬਹੁਤ ਖੁਸ਼ੀ ਹੋ ਰਹੀ ਹੈ ਸਭ ਤੋਂ ਵੱਡੀ ਖੁਸ਼ੀ ਤੇ ਇਹ ਹੋ ਰਹੀ ਹੈ ਕਿ ਇਹ ਜੀ ਸਟਾਫ ਹੋਣ ਇਹ ਜੀ ਪ੍ਰਿੰਸੀਪਲ ਹੋਣ ਜਿਹੜੇ ਆਪ ਮਿਹਨਤ ਕਰ ਰਹੇ ਨੇ ਛੋਟੀ-ਛੋਟੀ ਚੀਜ਼ ਨੂੰ ਤਰਜੀ ਦੇ ਰਹੇ ਨੇ ਜਿਵੇਂ ਮੈਂ ਅੱਜ ਦੇਖ ਕੇ ਆਈਆਂ ਕਿ ਰੀਡਿੰਗ ਰੂਮ ਬਹੁਤ ਸੋਹਣਾ ਬਣਾਇਆ ਹੈ ਜਿਹੜਾ ਇੱਕ ਸਟੋਰ ਰੂਮ ਸੀਗਾ ਉਹਨੂੰ ਇੱਕ ਰੀਡਿੰਗ ਰੂਮ ਚ ਕਨਵਰਟ ਕੀਤਾ ਗਿਆ ਕਿ ਬੱਚੇ ਪੜ੍ਹਨ ਲਿਖਣ ਇੱਕ ਸਪਿਰਚੁਅਲ ਰੂਮ ਬਣਾਇਆ ਗਿਆ ਜਿੱਥੇ ਹਰ ਧਰਮ ਨੂੰ ਤਰਜੀ ਦਿੱਤੀ ਗਈ ਹੈ ਜੈਨਿਜ਼ਮ ਹੋਵੇ ਸਿੱਖੀਜ਼ਮ ਹੋਵੇ ਬੁੱਧਿਜ਼ਮ ਹੋਵੇ ਮੁਸਲਿਮ ਧਰਮ ਹੋਵੇ ਹਿੰਦੂਇਜ਼ਮ ਹੋਵੇ ਹਰ ਧਰਮ ਦੇ ਉੱਥੇ ਗ੍ਰੰਥ ਰੱਖ ਗਏ ਨੇ ਬੱਚੇ ਪੜ੍ਹਨ ਲਿਖਣ ਤੇ ਉਹਨਾਂ ਬਾਰੇ ਜਾਣਕਾਰੀ ਲੈ ਸਕਣ। ਸੋ ਸਾਨੂੰ ਬਹੁਤ ਲੋੜ ਐ ਇਹੋ ਜਿਹੇ ਟੀਚਰਸ ਦੀ ਜਿਹੜੇ ਪਾਰਸ਼ੀਅਲਿਟੀ ਨਾ ਕਰਨ ਜਿਹੜੇ ਬਾਇਸਡ ਨਾ ਹੋਣ ਤੇ ਹਰ ਧਰਮ ਨੂੰ ਇੱਕ ਜਿਹੇ ਸਮਝ ਕੇ ਹਰ ਬੱਚੇ ਨੂੰ ਇੱਕ ਜਿਹੇ ਸਮਝ ਕੇ ਵਿਦਿਆ ਦਾ ਚਾਨਣ ਹੈ ਜਿਹੜਾ ਉਹ ਜਗ ਵਿੱਚ ਫਲਾਉਣ। ਸੋ ਮੈਂ ਅੱਜ ਇਹਨਾਂ ਦਾ ਵੀ ਧੰਨਵਾਦ ਕਰਦੀ ਆਂ। ਇਹ ਵੀ ਰੂਮ ਜਿਹੜਾ ਆਡੀਟੋਰੀਅਮ 'ਚ ਆਪਾਂ ਬੈਠੇ ਆਂ ਇਹ ਵੀ ਕਹਿ ਰਹੇ ਨੇ ਕਿ ਇੱਕ ਸਟੋਰ ਰੂਮ ਸੀਗਾ ਯੂਸਲੈਸ ਜਿਹਨੂੰ ਉਹਨਾਂ ਨੇ ਬਹੁਤ ਸੋਹਣਾ ਆਡੀਟੋਰੀਅਮ ਚ ਬਦਲਤਾ ਐਦਾਂ ਲੱਗਦਾ ਜਿਵੇਂ ਕਿਸੇ ਪ੍ਰੋਫੈਸ਼ਨਲ ਬੰਦੇ ਨੇ ਕੰਮ ਕੀਤਾ ਹੋਵੇ ਜਿੰਨਾ ਸੋਹਣਾ ਬਣਾਇਆ ਸੋ ਹਮੇਸ਼ਾ ਜਦੋਂ ਕਿਉਂਕਿ ਸਰਕਾਰ ਦਾ ਕੰਮ ਹੈ ਗ੍ਰਾਂਟਾਂ ਜਾਰੀ ਕਰਨਾ ਫੰਡ ਜਾਰੀ ਕਰਨਾ ਬਟ ਉਹਨੂੰ ਯੂਟਿਲਾਈਜ਼ ਕਰਨਾ ਉਹਨੂੰ ਸਹੀ ਤਰੀਕੇ ਨਾਲ ਯੂਜ਼ ਕਰਨਾ ਇਹਨਾਂ ਦਾ ਕੰਮ ਹੈ ਸੋ ਪੈਸਾ ਸਹੀ ਤਰੀਕੇ ਨਾਲ ਯੂਜ਼ ਹੋ ਰਿਹਾ ਹੈ ਅਸੀਂ ਖੁਸ਼ਕਿਸਮਤ ਸਮਝਦੇ ਹਾਂ ਆਪਣੇ ਆਪ ਨੂੰ ਕਿ ਹੈ ਜੀ ਸਾਡੇ ਨਾਲ ਟੀਮ ਜੁੜੀ ਹੋਈ ਹੈ ਐਮਐਲਏ ਸਾਹਿਬ ਜੁੜੇ ਹੋਏ ਨੇ ਜੋ ਸਰਕਾਰੀ ਪੈਸੇ ਦੀ ਵੇਸਟੇਜ ਨਹੀਂ ਹੋਣੀ ਹੋਣ ਦੇ ਰਹੇ ਹਰ ਇੱਕ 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 ਪੈਸਾ ਜਿਹੜਾ ਆਪਣੇ ਪੈਸੇ ਵਾਂਗ ਯੂਜ਼ ਕਰ ਰਹੇ ਨੇ ਤੇ ਬੱਚਿਆਂ ਨੂੰ ਸਹੂਲਤ ਪ੍ਰੋਵਾਈਡ ਕਰ ਰਹੇ ਹਾਂ ਮੈਂ ਸਿਰਫ ਐਜੂਕੇਸ਼ਨ ਤੇ ਗੱਲ ਕਰੂੰਗੀ ਕਿਉਂਕਿ ਅੱਜ ਇਹ ਜਿਹਾ ਮਾਹੌਲ ਬਣਿਆ ਹੋਇਆ ਤੁਸੀਂ ਵਿਦਵਾਨਾਂ ਚ ਬੈਠੇ ਹੋયા ਸੀ ਕਿ ਐਜੂਕੇਸ਼ਨ ਐਨੀ ਇੰਪੋਰਟੈਂਟ ਹੈ ਕਿਉਂ ਕਿਸੇ ਵੀ ਬੱਚੇ ਨੂੰ ਜਿਹੜਾ ਆਮ ਗਰੀਬ ਘਰ ਦਾ ਬੱਚਾ ਹੈ ਉਹਨੂੰ ਅਸਮਾਨਾਂ ਤੱਕ ਪਹੁੰਚਾ ਦਿੰਦੀ ਹੈ ਅਸੀਂ ਵੀ ਸਾਰੇ ਆਮ ਪਰਿਵਾਰਾਂ ਦੇ ਬੱਚੇ ਆ ਮੇਰੇ ਮਾਪੇ ਨੇ ਵੀ ਸਿਰਫ ਮੇਰੀ ਐਜੂਕੇਸ਼ਨ ਨੂੰ ਤਰਜੀ ਦਿੱਤੀ ਸੀ ਹੋਰ ਕਿਸੇ ਗੱਲ ਨੂੰ ਤਰਜੀ ਨਹੀਂ ਸੀ ਦਿੱਤੀ ਸੋ ਤੁਹਾਨੂੰ ਵੀ ਮੈਂ ਸਾਰੇ ਇੱਥੇ ਪੇਰੈਂਟਸ ਬੈਠੇ ਹੋਣ ਟੀਚਰਸ ਬੈਠੇ ਹੋ ਮੈਂ ਕੀ ਗੱਲ ਕਹਿਣਾ ਚਾਹੂੰਗੀ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟ ਕਰਿਏ ਕਿਉਂਕਿ ਸਾਡੇ ਬੱਚਿਆਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ ਹੈ ਪੰਜਾਬ ਤਾਂ ਵੈਸੇ ਹੀ ਬਹੁਤ ਟੈਲੈਂਟਡ ਹੈ ਕੋਈ ਇਹੋ ਜੀ ਚੀਜ਼ ਨਹੀਂ ਹੈ ਜੋ ਸਾਡੇ ਬੱਚੇ ਹਾਸਲ ਨਹੀਂ ਕਰ ਸਕਦੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਰਕਾਰ ਦਾ ਤੁਹਾਡੇ ਨਾਲ ਪੂਰਾ ਸਹਿਯੋਗ ਹੈ ਸਰ ਸਰਕਾਰ ਕਿਸੇ ਵੀ ਪੱਖੋਂ ਉੱਥੋਂ ਤੋਂ ਪਿੱਛੇ ਨਹੀਂ ਹਟਦੀ ਮੁੱਖ ਮੰਤਰੀ ਸਾਹਿਬ ਦੀ ਹਮੇਸ਼ਾ ਸੋਚ ਹੁੰਦੀ ਹੈ ਕਿ ਅਸੀਂ ਅਗਲੀ ਪਨੀਰੀ ਨੂੰ ਅਗਲੇ ਬੱਚਿਆਂ ਨੂੰ ਤਾਂ ਬਚਾ ਲਈਏ ਸਾਡੀ ਤਾਂ ਜਹੇ ਜੀ ਲੰਘ ਗਈ ਲੰਘ ਗਈ ਅਸੀਂ ਤਾਂ ਦੁੱਖ ਸੁੱਖ ਸਰਕਾਰੀ ਸਕੂਲਾਂ ਦੇ ਮਾੜੇ ਹਾਲਾਤ ਵੀ ਦੇਖੇ ਹੋਏ ਨੇ ਪਰ ਸਾਡੀ ਆਉਣ ਵਾਲੀ ਜਨਰੇਸ਼ਨ ਇਹਨਾਂ ਦੁੱਖਾਂ ਤੋਂ ਬਾਹਰ ਨਿਕਲੇ ਇਹ ਜਿਹੜੀਆਂ ਤਕਲੀਫਾਂ ਨੇ ਉਹਨਾਂ ਨੂੰ ਫੇਸ ਨਾ ਕਰਨੀਆਂ ਪੈਣ ਬਹੁਤ ਵੱਡੇ ਲੈਵਲ ਤੇ ਸਿੱਖਿਆ ਕ੍ਰਾਂਤੀ ਦੇ ਰੂਪ ਚ ਵੀ ਐਜੂਕੇਸ਼ਨ ਤੇ ਕੰਮ ਹੋ ਰਿਹਾ ਹੈ ਹਰ ਸਕੂਲ ਨੂੰ ਹਰ ਪਿੰਡ ਨੂੰ ਵੱਧ ਤੋਂ ਵੱਧ ਗ੍ਰਾਂਟਾਂ ਮਿਲ ਰਹੀਆਂ ਨੇ ਕੋਈ ਵੀ ਸਕੂਲ ਵਾਂਝਾ ਨਹੀਂ ਹੈਗਾ ਗ੍ਰਾਂਟਾਂ ਤੋਂ ਤੇ ਸਭ ਤੋਂ ਵੱਡੀ ਗੱਲ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਆ ਤੁਹਾਡੇ ਕਾਲਜ ਦੀ ਜਦੋਂ ਮੈਂ ਐਂਟਰ ਕੀਤੀ ਕਾਲਜ ਤੇ ਮੈਨੂੰ ਬੜੇ سارے ਟੀਚਰਜ਼ ਅੱਗੋਂ ਆ ਕੇ ਮਿਲੇ ਕਿ ਮੈਮ ਅਸੀਂ ਪੱਕੇ ਹੋਗੇ ਤੁਹਾਡੀ ਸਰਕਾਰ 'ਚ ਤੇ ਮੈਂ ਇਹਨਾਂ ਨੂੰ ਰਿਪਲਾਈ ਜੇ ਇੱਕੀ ਗੱਲ ਕਹੀ ਸੀ ਵੀ ਇਹ ਸਾਡੀ ਸਰਕਾਰ ਨਹੀਂ ਤੁਹਾਡੀ ਆਪਣੀ ਸਰਕਾਰ ਹੂੰ ਤੁਸੀਂ ਇਹ ਸਰਕਾਰ ਨੂੰ ਆਪਣੀ ਸਰਕਾਰ ਮੰਨਣਾ ਕਿਉਂਕਿ ਤੁਸੀਂ ਸਾਰੇ ਪੜ੍ਹੇ ਲਿਖੇ ਲੋਕੋ ਪੜ੍ਹਿਆ ਲਿਖਿਆ ਵਰਗ ਹੈ ਪੜ੍ਹਿਆ ਲਿਖਿਆ ਇਨਸਾਨ ਸਿਰਫ ਇੱਕ ਚੀਜ਼ ਚਾਹੁੰਦਾ ਹੈ ਕਿ ਮੇਰੀ ਪੜ੍ਹਾਈ ਲਿਖਾਈ ਕਿਤੇ ਯੂਜ਼ ਹੋਵੇ ਉਹ ਮੇਰੇ ਘਰਦਿਆਂ ਦੇ ਵੀ ਕੰਮ ਆਵੇ ਉਹ ਸਮਾਜ ਦੇ ਵੀ ਕੰਮ ਆਵੇ ਤੇ ਇੱਕ ਨੌਕਰੀ ਇਹੋ ਜਿਹਾ ਜ਼ਰੀਆ ਹੈ ਜਿਹਦੇ ਨਾਲ ਉਹ ਘਰ ਵੀ ਚਲਾ ਸਕਦਾ ਹੈ ਉਹ ਸਮਾਜ 'ਚ ਆਪਣੀ ਵਿੱਦਿਆ ਦਾ ਚਾਨਣ ਵੀ ਫੈਲਾ ਸਕਦਾ ਹੈ ਸੋ ਨੌਕਰੀਆਂ ਵੱਲੋਂ ਮਾਨ ਸਾਹਿਬ ਨੇ ਕਦੇ ਕੋਈ ਕਮੀ ਨਹੀਂ ਛੱਡੀ ਜਿਹੜਾ ਵੀ ਬੱਚਾ ਪੜ੍ਹਿਆ ਲਿਖਿਆ ਹੈ ਬਿਨਾਂ ਕਿਸੇ ਸਫਾਰਸ਼ ਤੋਂ ਉਨੂੰ ਨੌਕਰੀ ਮਿਲ ਰਹੀ ਹੈ ਇਹ ਕਈ ਬੱਚੇ ਤੁਸੀਂ ਦੇਖੇ ਵੀ ਹੋਣਗੇ ਦੋ ਦੋ ਤਿੰਨ ਤਿੰਨ ਨੌਕਰੀਆਂ ਲੈ ਕੇ ਆਪਣੇ ਬਲਬੂਤੇ ਤੇ ਆਪਣੇ ਕਿਉਂਕਿ ਉਹਨਾਂ ਨੂੰ ਪਤਾ ਸੀ ਉਹਨਾਂ 'ਚ ਟੈਲੈਂਟ ਆ। ਸੋ ਪੜਾਈ ਤੁਸੀਂ ਸਾਰੇ ਆਪਦੀ ਮੈਨੂੰ ਲੱਗਦਾ ਹੈ ਬੱਚਿਆਂ ਨੂੰ ਵਧੀਆ ਤੋਂ ਵਧੀਆ ਐਜੂਕੇਟ ਕਰ ਰਹੇ ਹੋਣਗੇ ਬਟ ਮੈਂ ਹਮੇਸ਼ਾ ਇਹੀ ਗੱਲ ਕਹੂੰਗੀ ਕਿ ਪੜਾਈ ਨੂੰ ਤਰਜੀ ਦਿਓ ਤੇ ਹਮੇਸ਼ਾ ਕੁੜੀਆਂ ਦੀ ਪੜਾਈ ਨੂੰ ਵੀ ਤਰਜੀ ਦਿਓ। ਕਿਉਂ ਸਾਡੀਆਂ ਧੀਆ ਪੜਨਗੀਆਂ ਤਾਂ ਹੀ ਅਗਲੀ ਕੌਮ ਪੜੂਗੀ। ਜੇ ਇੱਕ ਮਾਂ ਪੜੀ ਲਿਖੀ ਹੋਵੇ ਉਹਦਾ ਬੱਚਾ ਕਦੇ ਅਨਪੜ੍ਹ ਨਹੀਂ ਹੋ ਸਕਦਾ ਕਿਉਂਕਿ ਉਹਨੂੰ ਪਤਾ ਹੁੰਦਾ ਮਾਂ ਨੂੰ ਕਿ ਮੈਂ ਉਹਨੂੰ ਕਿਹੜੇ ਰਸਤੇ ਪਾਉਣਾ ਕੀ ਸਿਖਾਉਣਾ ਸੋ ਤੁਹਾਡੇ ਵਿੱਚ ਪਹੁੰਚ ਕੇ ਅੱਜ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਮੈਨੂੰ 3-4 ਘੰਟੇ ਹੋ ਗਏ ਬੈਠਿਆਂ ਨੂੰ ਮੈਨੂੰ ਸਮਝ ਦਾ ਪਤਾ ਨਹੀਂ ਲੱਗਿਆ ਤੇ ਮੈਂ ਆਸ ਕਰਦੀ ਹਾਂ ਅਗਲੀ ਵਾਰ ਇਸ ਤੋਂ ਵੀ ਵੱਡੇ ਲੈਵਲ ਦਾ ਪ੍ਰੋਗਰਾਮ ਐਮਐਲਏ ਸਾਹਿਬ ਪ੍ਰਿੰਸੀਪਲ ਸਾਹਿਬ ਕਰਾਉਣਗੇ ਤੇ ਆਪਾਂ ਫਿਰ ਰਲ ਕੇ ਇਸ ਵਾਰ ਕਿਉਂਕਿ ਮੇਰੇ ਲਈ ਇਹ ਫੀਲਡ ਬੜਾ ਨਵਾਂ ਹੈ ਮੈਂ ਮੈਡੀਕਲ ਫੀਲਡ ਤੋਂ ਬਿਲੋਂਗ ਕਰਦੀ ਆ ਮੈਨੂੰ ਕਵਿਸ਼ਰੀ ਬਾਰੇ ਜਾਂ ਸ਼ਾਇਰੀ ਬਾਰੇ ਘੱਟ ਨੋਲੇਜ ਹੈ ਬਟ ਮੈਂ ਅਗਲੀ ਵਾਰ ਥੋੜਾ ਨਾ ਵਾਦਾ ਕਰਕੇ ਜਾਂਦੀ ਆ ਕਿ ਕੋਈ ਨਾ ਕੋਈ ਚੀਜ਼ ਮੈਂ ਵੀ ਤੁਹਾਨੂੰ ਸੁਣਾ ਕੇ ਚਾਹੁੰਦੀ ਆ ਥੈਂਕ ਯੂ ਸੋ ਮੱਚ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਲਈ ਕਿਉਂਕਿ 3-4 ਘੰਟੇ ਹੋ ਗਏ ਤੁਸੀਂ ਵੀ ਬੈਠੇ ਹੋ ਪਰ ਬੜੇ ਪੇਸ਼IENTS ਨਾਲ ਬੈਠੇ ਹੋ ਬਹੁਤ ਹੀ 1% ਵੀ ਕਿਸੇ ਨੂੰ ਇਹ ਗੱਲ ਕਹਿਣ ਦੀ ਲੋੜ ਨਹੀਂ ਪਈ ਕਿ ਚੁੱਪ ਚੁੱਪ ਦਾ ਦਾਨ ਬਖਸ਼ਿਆ ਜਾਵੇ ਤੁਸੀਂ ਆਰਾਮ ਨਾਲ ਬੈਠੇ ਸੁਣ ਰਹੇ ਹੋ ਸਮ ਹਾਲ ਬਹੁਤ ਸੋਹਣਾ ਸੀਗਾ ਤੇ ਬਹੁਤ ਦਿਲ ਨੂੰ ਖੁਸ਼ੀ ਮਿਲੀ ਇੱਥੇ ਪਹੁੰਚ ਕੇ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ